ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੰਦਨਾ ਸਤਿਗੁਰ ਨਾਨਕ ਨੂੰ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ। ਹੱਥ ਜੋੜ ਕੇ ਤੇ ਸੀਸ ਨਿਵਾ ਕੇ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ। ਡੰਡੌਤ ਵੰਦਨ ਅਨਿਕ ਬਾਰ, ਡੰਡੌਤ ਵੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ। ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਣਾਏ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ, ਮੇਰੀ ਬੰਦਨਾ ਸਤਿਗੁਰ ਨਾਨਕ ਨੂੰ। ਹੱਥ ਜੋੜ ਕੇ ਤੇ ਸੀਸ ਨਿਵਾ ਕੇ, ਮੇਰੀ ਬੰਦਨਾ ਬਾਬੇ ਨਾਨਕ ਨੂੰ, ਮੇਰੀ ਬੰਦਨਾ ਬਾਬੇ ਨਾਨਕ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।